ਸੋ ਮੈਂ ਤੁਹਾਨੂੰ ਦਿਖਾਉਣਾ ਹੈ ਵੀ ਜੇ ਜਾੜਾਂ ਨਿਕਲ ਜਾਣ ਤੇ ਅਸੀਂ ਨਾ ਲਵਾਈਏ ਤਾਂ ਕੀ ਹੋ ਸਕਦਾ ਹੈ। ਇਹਨਾਂ ਦੇ ਦੰਦ ਫਟ ਕੇ ਦੇਖੋ ਤੁਸੀਂ, ਇਹ ਵੀ ਦੰਦ ਕੱਢ ਦਿੱਤਾ, ਇਹ ਵੀ ਕੱਢ ਦਿੱਤਾ। ਸੋ ਹੁਣ ਅਸੀਂ ਇੱਕ ਜੜ ਇੱਥੇ ਪਾਵਾਂਗੇ, ਇੱਕ ਜੜ ਇੱਥੇ ਪਾਵਾਂਗੇ ਤੇ ਬਾਅਦ ਦੇ ਵਿੱਚ ਅਸੀਂ ਇੱਥੇ ਤਿੰਨ ਦੰਦ ਲਾਵਾਂਗੇ। ਐਕਟਿਵ implant ਦਾ ਮਤਲਬ ਹੁੰਦਾ ਹੈ ਜਿਹੜਾ ਬੋਨ ਨੂੰ ਐਕਟਿਵਲੀ ਫੜ ਲਵੇ। ਉਹਦੇ ਜਿਹੜੀਆਂ ਥ੍ਰੈਡਸ ਹੁੰਦੀਆਂ ਨੇ ਉਹ ਡੂੰਘੀਆਂ ਹੁੰਦੀਆਂ ਨੇ, ਜਿਹਨੂੰ ਚੂੜੀਆਂ ਸਮਝ ਲਓ। ਕਿ ਜਾੜ ਕਢਾਈ ਸੀ, ਜਾੜ ਲਵਾਈਏ ਕਿ ਨਾ ਲਵਾਈਏ, ਜ਼ਰੂਰੀ ਹੈ ਲਵਾਉਣੀ। ਜੇ ਆਪਾਂ ਨਹੀਂ ਕਰਾਉਂਦੇ ਤਾਂ ਬਾਕੀ ਦੇ ਦੰਦਾਂ ਦੇ ਭਾਰ ਜ਼ਿਆਦਾ ਪੈ ਜਾਂਦਾ, ਕਿਉਂਕਿ ਪ੍ਰੈਸ਼ਰ ਹੈ ਜਿਹੜਾ ਉਹ ਵੰਡਿਆ ਨਹੀਂ ਜਾਂਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੁਲਦੀਪ ਸਿੰਘ। ਦੋਸਤੋ, ਅੱਜ ਅਸੀਂ ਇੱਕ ਸਰਜਰੀ ਕਰਨ ਲੱਗੇ ਹਾਂ। ਅਸੀਂ ਆਂਟੀ ਜੀ ਦੇ ਦੋ ਦੰਦ ਕੱਢਣੇ ਆ ਤੇ ਇੰਪਲਾਂਟਸ ਕਰਨੇ ਆ ਤੇ ਦੰਦ ਅਸੀਂ ਦੋ ਤਿੰਨ ਲਾਉਣੇ ਆ। ਸੋ ਮੈਂ ਤੁਹਾਨੂੰ ਦਿਖਾਉਣਾ ਹੈ ਵੀ ਜੇ ਜਾੜਾਂ ਨਿਕਲ ਜਾਣ ਤੇ ਅਸੀਂ ਨਾ ਲਵਾਈਏ ਤਾਂ ਕੀ ਹੋ ਸਕਦਾ ਹੈ। ਇਹਨਾਂ ਦੇ ਦੰਦ ਫਟ ਕੇ ਦੇਖੋ ਤੁਸੀਂ ਇੱਥੇ ਧਿਆਨ ਨਾਲ, ਮੈਂ ਤੁਹਾਨੂੰ ਦਿਖਾਉਣਾ। ਸੋ ਇਹ ਵਾਲਾ ਦੰਦ ਦੇਖੋ, ਇੱਥੇ ਦੰਦ ਇਹ ਫਟ ਗਿਆ ਹੈਗਾ। ਇਹ ਫਟਿਆ ਕਿਉਂ ਹੈ? ਬੰਦ ਕਰੋ ਆਂਟੀ ਜੀ। ਜਦੋਂ ਤੁਸੀਂ ਹੁਣ ਦੇਖੋਗੇ ਪਿੱਛੇ ਕੋਈ ਜਾੜ ਹੈ ਨਹੀਂ, ਸਾਰਾ ਦਾ ਸਾਰਾ ਪ੍ਰੈਸ਼ਰ ਇਹ ਦੰਦਾਂ ਤੇ ਪੈ ਰਿਹਾ ਹੈ, ਤਾਂ ਕਰਕੇ ਇਹ ਦੰਦ ਫਟ ਗਿਆ। ਖੋਲੋ ਆਂਟੀ। ਇਹ ਦੰਦ ਵੀ ਤੁਸੀਂ ਜੇ ਧਿਆਨ ਨਾਲ ਦੇਖੋਗੇ ਤਾਂ ਇਹ ਫਟ ਗਿਆ ਤੇ ਆ ਹੁਣ ਫਟਣ ਵਾਲਾ ਹੈ, ਆਹ ਹਿਲਦਾ ਵੀ ਹੈ ਦੇਖੋ। ਸੋ ਅਸੀਂ ਅੱਜ ਇਹ ਦੋਨੋਂ ਦੰਦ ਕੱਢਾਂਗੇ, ਫਿਰ ਇੱਥੇ implant ਪਾਵਾਂਗੇ। ਸੋ ਜੇ ਕੋਈ ਜਾੜ ਤੁਹਾਡੀ ਨਿਕਲ ਜਾਂਦੀ ਹੈ ਕਿਸੇ ਕਾਰਨ ਕਰਕੇ ਤਾਂ ਉਹਨੂੰ ਲਵਾ ਲੈਣਾ ਚਾਹੀਦਾ। ਬਾਅਦ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਕਿ implant ਪੈਂਦੇ ਕਿਸ ਤਰ੍ਹਾਂ। ਦੰਦ ਤੇ ਫੋਕਸ ਕਰਕੇ। ਹੂੰ ਕੱਢ ਚੁੱਕੇ ਹਾਂ, ਇਹ ਵਾਲੇ ਦੋਨੋਂ ਦੰਦ ਅਸੀਂ ਰਿਮੂਵ ਕਰ ਚੁੱਕੇ ਹਾਂ। ਇਹ ਦੰਦ ਫਟ ਚੁੱਕਿਆ ਸੀਗਾ, ਇਹ ਵੀ ਦੰਦ ਕੱਢ ਦਿੱਤਾ, ਇਹ ਵੀ ਕੱਢ ਦਿੱਤਾ। ਸੋ ਹੁਣ ਅਸੀਂ ਇੱਕ ਜੜ ਇੱਥੇ ਪਾਵਾਂਗੇ, ਇੱਕ ਜੜ ਇੱਥੇ ਪਾਵਾਂਗੇ ਤੇ ਬਾਅਦ ਦੇ ਵਿੱਚ ਅਸੀਂ ਇੱਥੇ ਤਿੰਨ ਦੰਦ ਲਾਵਾਂਗੇ। ਠੀਕ ਹੈ ਜੀ। ਆਂਟੀ, ਕੋਈ ਤਕਲੀਫ ਤਾਂ ਨਹੀਂ ਹੋਈ ਦੰਦ ਕੱਢਣ ਲੱਗੇ? ਵੈਰੀ ਗੁੱਡ, ਠੀਕ ਹੈ।
ਆਪਾਂ ਆਪਾਂ ਦੋ ਯੂਜ਼ ਕਰਦੇ ਹਾਂ ਨਾ।
ਉਹੀ ਵਾਲਾ ਦੇ ਦਿਓ। ਚਲੋ ਚਲੋ, ਇੱਕ ਐਕਸਰੇ ਕਰਾਓ। ਹੁਣ ਅਸੀਂ ਇੱਕ ਐਕਸਰੇ ਕਰਾਂਗੇ। So this is the active implant Eisen, ਤੇ ਜਿਹੜਾ ਸਾਈਜ਼ ਆਪਾਂ ਪਾ ਰਹੇ ਹਾਂ that is four into thirteen। ਮੂੰਹ ਖੋਲੋ ਆਂਟੀ, ਵੱਡਾ ਮੂੰਹ ਖੋਲੋ। ਸ਼ਾਬਾਸ਼।
ਡਨ। ਤੁਸੀਂ ਨੀਚੇ ਦਿਖਾ ਸਕਦੇ। ਸੋ ਦੋਸਤੋ, ਐਕਟਿਵ implant ਦਾ ਮਤਲਬ ਹੁੰਦਾ ਹੈ ਜਿਹੜਾ ਬੋਨ ਨੂੰ ਐਕਟਿਵਲੀ ਫੜ ਲਵੇ। ਉਹਦੇ ਜਿਹੜੀਆਂ ਥ੍ਰੈਡਸ ਹੁੰਦੀਆਂ ਨੇ, ਉਹ ਡੂੰਘੀਆਂ ਹੁੰਦੀਆਂ ਨੇ, ਜਿਹਨੂੰ ਚੂੜੀਆਂ ਸਮਝ ਲਓ, ਤੇ ਉਹਦਾ ਸਰਫੇਸ ਏਰੀਆ ਜ਼ਿਆਦਾ ਅੱਛਾ ਹੁੰਦਾ ਹੈ। ਲਓ, it is done. ਹੁਣ ਆਪਾਂ ਐਕਸਰੇ ਲੈ ਕੇ ਦੇਖਾਂਗੇ। ਮੈਂ ਤੁਹਾਨੂੰ ਕੈਮਰੇ 'ਚ ਦਿਖਾਉਣਾ। ਤੇ ਕੱਢਿਆ ਤੇ ਇਹ implant ਪਿਆ ਇਸ ਜਗ੍ਹਾ ਤੇ, ਜੇ ਤੁਹਾਨੂੰ ਦਿਖ ਰਿਹਾ ਹੋਵੇ ਤਾਂ। ਹਾਂ ਸਰ, ਸੋ ਇਹ ਹੈ, ਇੱਥੋਂ ਆਪਾਂ ਦੋ ਦੰਦ ਕੱਢੇ ਆ। ਇੱਥੇ ਦੰਦ ਕੱਢ ਕੇ ਆਪਾਂ implant ਪਾ ਚੁੱਕੇ ਹਾਂ। ਸੋ ਇੱਕ implant ਆਪਾਂ ਹੁਣ ਇਹਨੂੰ ਛੱਡ ਕੇ ਇੱਥੇ ਪਾਵਾਂਗੇ, ਬਾਅਦ 'ਚ ਤਿੰਨ ਦੰਦ ਲਾਵਾਂਗੇ। ਵੈਰੀ ਗੁੱਡ, ਪਰਫੈਕਟ, ਬਹੁਤ ਅੱਛਾ। ਬਸ ਇਹ ਰਹਿਣ ਇਹ ਵਾਲੀ ਜਗ੍ਹਾ ਤੇ ਜਾ ਰਹੇ ਹਾਂ। ਬੋਨ ਥੋੜੀ ਸੌਫਟ ਹੈ, ਠੀਕ ਹੈ, ਉੱਪਰ। ਓਕੇ, ਐਕਸਰੇ ਕਰੋ। So again, here is implant. So now ਉਹ ਪਾਈਏ, ਮੂੰਹ ਖੋਲੋ ਜੀ ਵੱਡਾ। ਐਕਸਰੇ ਬਹੁਤ ਅੱਛਾ, ਬਹੁਤ ਅੱਛਾ। ਲਓ ਜੀ, this is two six, perfect. ਸੋ ਆਪਾਂ ਇੱਥੋਂ ਦੋਨੋਂ ਜਗ੍ਹਾ ਤੋਂ ਦੰਦ ਕੱਢੇ ਸੀ, ਇੱਕ implant ਇੱਥੇ ਪਾਤਾ ਤੇ ਇੱਕ ਪਿੱਛੇ implant ਪਾਇਆ ਸੀ। ਸੋ ਬਾਅਦ ਦੇ ਵਿੱਚ ਅਸੀਂ ਇਹਦੇ ਤੇ ਤੇ ਇਹਦੇ ਤੇ ਕੋਟ ਲੈ ਕੇ ਤਿੰਨ ਦੰਦ ਲਾਵਾਂਗੇ ਇੱਥੇ।
ਇੱਧਰ ਲੱਗਿਆ ਹੋਇਆ ਦੂਜੇ ਤੇ।
ਸੋ ਇਹ ਅਸੀਂ ਸਰਜਰੀ ਕੰਪਲੀਟ ਕਰ ਚੁੱਕੇ ਹਾਂ ਜੀ। ਇੱਥੇ ਕੱਟ ਲਗਾ ਕੇ implant ਪਾਇਆ ਸੀ, ਬੰਦ ਹੋ ਗਿਆ। ਇਹ ਦੋਨੋਂ ਦੰਦ ਅਸੀਂ ਕੱਢੇ ਸੀ, ਇੱਥੇ implant ਤੁਹਾਨੂੰ ਦਿਖ ਰਿਹਾ ਹੋਵੇਗਾ, but it is four millimeters below the bone. ਸੋ ਇਹ ਪੂਰੇ ਕਵਰ ਹੋ ਜਾਏਗਾ, ਇੱਕ ਹਫ਼ਤੇ 'ਚ ਇੱਥੇ ਕੋਈ ਖਾਣਾ ਨਹੀਂ ਫਸੇਗਾ ਤੇ ਅੱਜ ਤੋਂ ਤਿੰਨ ਮਹੀਨਿਆਂ ਬਾਅਦ ਇਹ ਹੱਡੀ ਬਣੇਗੀ ਜਦੋਂ, ਫਿਰ ਆਪਾਂ ਨਾਪ ਲੈ ਕੇ ਦੰਦ ਲਾਵਾਂਗੇ ਜੀ। ਮੂੰਹ ਬੰਦ ਕਰ ਸਕਦੇ ਹੋ ਤੁਸੀਂ। ਆਪਾਂ ਇੱਕ ਵੱਜ ਕੇ ਪੰਜਾਹ ਮਿੰਟ ਤੇ ਕੰਮ ਸ਼ੁਰੂ ਕੀਤਾ ਸੀ, ਦੋ ਵੱਜ ਕੇ ਦਸ ਮਿੰਟ ਹੋ ਗਏ, ਸੋ ਵੀਹ ਮਿੰਟ ਦੇ ਵਿੱਚ ਹੋ ਗਿਆ। ਆਪਾਂ ਅੱਧੇ ਘੰਟੇ ਦਾ ਵਾਅਦਾ ਕੀਤਾ ਸੀ। ਤੇ ਇਹ ਦੋਨੋਂ ਇੰਪਲਾਂਟਸ ਆਪਣੇ ਆਈਜ਼ਨ ਦੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਤੁਸੀਂ ਬੋਲ ਕੇ ਦੱਸਣਾ, ਠੀਕ ਰਿਹਾ ਤੁਹਾਡਾ?
ਹਾਂਜੀ।
ਜਿੰਨਾ ਡਰਦੇ ਸੀ ਓਡੀ ਤਾਂ ਗੱਲ ਹੈ ਨਹੀਂ ਸੀ।
ਨਹੀਂ।
ਸੋ ਦੋਸਤੋ, ਤੁਹਾਨੂੰ ਜਿਹੜੇ ਲੋਕੀ ਸੋਚ ਰਹੇ ਆ ਕਿ ਜਾੜ ਕਢਾਈ ਸੀ, ਜਾੜ ਲਵਾਈਏ ਕਿ ਨਾ ਲਵਾਈਏ, ਜ਼ਰੂਰੀ ਹੈ ਲਵਾਉਣੀ। ਜੇ ਆਪਾਂ ਨਹੀਂ ਕਰਾਉਂਦੇ ਤਾਂ ਬਾਕੀ ਦੇ ਦੰਦਾਂ ਦੇ ਭਾਰ ਜ਼ਿਆਦਾ ਪੈ ਜਾਂਦਾ, ਕਿਉਂਕਿ ਪ੍ਰੈਸ਼ਰ ਹੈ ਜਿਹੜਾ ਉਹ ਵੰਡਿਆ ਨਹੀਂ ਜਾਂਦਾ ਤੇ ਉਹ ਦੰਦ ਕਮਜ਼ੋਰ ਦੰਦਾਂ ਨਾਲ ਅਸੀਂ ਰੋਟੀ ਖਾਂਦੇ ਰਹਿੰਦੇ, ਕੁਝ ਸਾਲਾਂ 'ਚ ਉਹ ਦੰਦ ਫਟ ਜਾਂਦੇ ਆ ਜੀ। ਸੋ ਕਈ ਵਾਰੀ ਕਈ ਲੋਕਾਂ ਦੇ ਨੀਚੇ ਸਿਸਟ ਵੀ ਬਣ ਜਾਂਦਾ, ਜਿਹਨੂੰ ਪੰਜਾਬੀ 'ਚ ਰਸੌਲੀ ਕਹਿ ਦਿੰਦੇ ਆ। ਸੋ ਇਸ ਕਰਕੇ ਐਡੀ ਪ੍ਰੋਬਲਮ ਵਧਣ ਹੀ ਨਾ ਦਈਏ। ਮੈਂ ਤਾਂ ਕਹਿੰਦਾ ਦੰਦ ਕਢਾਉਣ ਦੀ ਕੰਡੀਸ਼ਨ ਤੱਕ ਹੀ ਨਾ ਆਉਣ ਦਿਓ। ਸੋ ਸਮੇਂ ਸਿਰ ਚੈੱਕ ਕਰਾਓ, ਥੋੜੇ ਪੈਸਿਆਂ 'ਚ ਇਲਾਜ ਵਧੀਆ ਹੋ ਜਾਂਦਾ। ਸੋ ਬਹੁਤ ਬਹੁਤ ਧੰਨਵਾਦ, thank you.